ਅੱਜ ਇੱਕ ਅੰਮ੍ਰਿਤਸਰ 'ਚ ਕੰਪਨੀ ਬਾਗ ਵਿੱਚ ਅੱਜ ਇੱਕ ਇਕੱਠ ਕੀਤਾ ਗਿਆ, ਜਿਹਦੇ ਵਿੱਚ ਆਜ਼ਾਦ ਈ ਰਿਕਸ਼ਾ ਆਟੋ ਯੂਨੀਅਨ ਵੱਲੋਂ ਇਹ ਇਕੱਠ ਕੀਤਾ ਗਿਆ ਸੀ, ਜਿਹਦੇ ਵਿੱਚ ਦੱਸਿਆ ਗਿਆ ਹੈ ਵੀ ਸਰਕਾਰ ਵੱਲੋਂ ਜਿਹੜੇ ਡੀਜ਼ਲ ਵਾਲੇ ਆਟੋ ਬੰਦ ਕੀਤੇ ਜਾ ਰਹੇ ਨੇ, ਉਹਨਾਂ ਕਰਕੇ ਅੱਜ ਅਸੀਂ ਇਹ ਇੱਥੇ ਜਿਹੜਾ ਕਿ ਇਕੱਠ ਕੀਤਾ ਗਾ। ਉਹਨਾਂ ਨੇ ਦੱਸਦੇ ਹੋਏ ਇਹ ਵੀ ਕਿਹਾ ਕਿ ਜਿਹੜਾ ਸਾਨੂੰ ਗਰੀਬ ਲੋਕਾਂ ਨੂੰ ਰੋਟੀ ਖਾਣ ਦਾ ਜਿਹੜਾ ਜਰੀਆ ਹੈ, ਗੌਰਮੈਂਟ ਉਹ ਬੰਦ ਕਰ ਰਹੀ ਹੈ। ਇਸ ਕਰਕੇ ਸਾਨੂੰ ਇਹ ਮਨਜ਼ੂਰ ਨਹੀਂ ਹੈ ਤੇ ਨਾ ਹੀ ਅਸੀਂ ਇਹ ਹੋਣ ਦੇਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਾਫੀ ਗਿਣਤੀ ਵਿੱਚ ਲੋਕ ਇੱਥੇ ਜਮ੍ਹਾਂ ਹੋਏ ਨੇ ਤਾਂ ਆਪਣੀਆਂ ਮੰਗਾਂ ਉਹਨਾਂ ਨੇ ਰੱਖੀਆਂ ਨੇ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਜੇ। ਤੇ ਇਹ ਜਿਹੜੀ ਆ ਇਹਨਾਂ ਦੀ ਜਿਹੜੀ ਵੀ ਮੀਟਿੰਗ ਇੱਥੇ ਹੋਈ ਆ, ਉਹਦੇ ਵਿੱਚ ਕੀ ਨਤੀਜਾ ਨਿਕਲ ਕੇ ਆਉਂਦਾ ਹੈਗਾ, ਤਾਂ ਕੀ ਇਹ ਫੈਸਲਾ ਲੈਂਦੇ ਨੇ, ਆਓ ਸੁਣਦੇ ਹਾਂ ਸਾਰੀ ਗੱਲਬਾਤ।
ਰਾਮ ਸ਼ਰਨਪਾਲ, ਪ੍ਰਧਾਨ, auto rickshaw school van union, Amritsar, ਸਾਰੇ ਸਰੋਤਿਆਂ ਨੂੰ ਨਮਸਕਾਰ ਕਰਦਾ। ਅੱਜ ਦਾ ਜਿਹੜਾ ਸਾਡਾ ਇਹ ਇਕੱਠ ਆ, ਇਹ ਆਟੋ ਰਿਕਸ਼ਾ ਵਾਸਤੇ ਆ। ਜਿਹੜਾ ਸਾਡਾ 3 ਵੀਲਰ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆਉਣ ਡਿਆ, ਅਸੀਂ ਉਹ ਤੋਂ ਰੋਟੀ ਪਾਣੀ ਕਮਾਉਣ ਡਏ ਸੀ। ਇਹ ਨਵੀਆਂ ਨਵੀਆਂ ਚੀਜ਼ਾਂ ਆਣ ਕੇ ਹੁਣ ਇਹਨਾਂ ਨੇ ਗੈਸ ਵਾਲੇ ਜਾਂ ਇਹ ਜਿਹੜੇ ਨੇ ਕਿ ਬਿਜਲੀ ਵਾਲੇ ਕੱਢ ਦਿੱਤੇ ਆ। ਇਹ ਸਾਡੇ ਵਾਰਾ ਨਹੀਂ ਖਾਂਦੇ, ਕਿਉਂਕਿ ਨਾ ਇਹਨਾਂ ਦੀ ਖਿਚਾਈ ਆ, ਨਾ ਇਹ ਇਸ ਚੀਜ਼ ਦੇ ਯੋਗ ਨੇ ਕਿ ਦੋ ਚਾਰ ਸਵਾਰੀਆਂ ਲੈ ਕੇ ਕਿਤੇ ਦੂਰ ਨੇੜੇ ਜਾ ਸਕਣ। ਸਾਡੀਆਂ ਜਿਹੜੀਆਂ ਗੱਡੀਆਂ ਪੁਰਾਣੀਆਂ ਸੀਗੀਆਂ, ਭਾਵੇਂ ਉਹ ਪਿਆਗੋ ਦੀਆਂ ਸੀ, ਭਾਵੇਂ ਉਹ ਅਤੁਲ ਦੀਆਂ ਸੀ, ਭਾਵੇਂ ਉਹ ਵਿਕਰਮ ਦੀਆਂ ਸੀ, ਭਾਵੇਂ ਉਹ ਕੇਰਲਾ ਦੀਆਂ ਸੀ, ਉਹ ਗੱਡੀਆਂ 8-8, 10-10 ਸਵਾਰੀਆਂ ਲੈ ਕੇ ਅਸੀਂ ਜਿੱਥੇ ਮਰਜ਼ੀ ਚਲੇ ਜਾਂਦੇ ਸਾਂ। ਅਸੀਂ ਪਹਾੜਾਂ ਤੇ ਚੜ੍ਹ ਜਾਂਦੇ ਸਾਂ ਉਹਨਾਂ ਗੱਡੀਆਂ ਨੂੰ ਲੈ ਕੇ। ਇਹਨਾਂ ਗੱਡੀਆਂ 'ਚ ਜਾਨ ਹੀ ਹੈ ਨਹੀਂ। ਜਿਹੜੀ ਇਹ ਪੁਲਿਸ ਕਹਿਣ ਡਏ ਨੇ ਮਤਲਬ ਸਾਨੂੰ ਕਿ ਇਹ ਪੋਲਿਊਸ਼ਨ ਹੁੰਦਾ ਇਹਨਾਂ ਗੱਡੀਆਂ ਨਾਲ, ਮੈਂ ਇੱਕ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅੰਮ੍ਰਿਤਸਰ ਦੇ ਵਿੱਚ ਰੇਤਾ, ਬਜਰੀ, ਇੱਟਾਂ ਦੀ 10,000 ਟਰਾਲੀ ਚੱਲਦੀ ਹੈ। ਇਹਨਾਂ ਨੇ ਕਦੀ ਵੇਖਿਆ ਉਹਦਾ ਕੋਈ ਰਜਿਸਟ੍ਰੇਸ਼ਨ ਹੈਗੀ ਆ? ਇਹਨਾਂ ਕਦੀ ਮਿੰਨੀ ਬੱਸਾਂ ਦੀ ਰਜਿਸਟ੍ਰੇਸ਼ਨ ਵੇਖੀ ਆ? ਇਹਨਾਂ ਕਦੀ ਘੜੁੱਕਿਆਂ ਦੀ ਰਜਿਸਟ੍ਰੇਸ਼ਨ ਵੇਖੀ ਆ, ਜਿਹੜੇ ਨਾ ਕਿ ਸਾਰੇ ਆਪ ਆਪ ਇਹਨਾਂ ਸਾਰੇ ਵਹੀਕਲ ਬਣਾਏ ਨੇ? ਆਹ ਰੇਹੜਾ, ਮੋਟਰਸਾਈਕਲ ਰੇਹੜੀ ਜਿਹੜੀ ਚੱਲਣ ਡਈ ਆ, ਇਹਦੇ ਵੱਲ ਇਹਨਾਂ ਕਦੀ ਵੇਖੀ ਆ? ਘੱਟੋ ਘੱਟ ਵੀ ਅੰਮ੍ਰਿਤਸਰ ਦੇ ਵਿੱਚ 1 ਲੱਖ ਦੇ ਲਾਗੇ ਚਾਗੇ ਇਹ ਚੱਲਦੇ ਆ, ਜਿਹੜੇ ਅਨਆਥੋਰਾਈਜ਼ਡ ਆ। ਪਰ ਸਾਡਾ ਜਿਹੜਾ ਆਟੋ ਰਿਕਸ਼ਾ ਵਾ, ਇਹ ਆਥੋਰਾਈਜ਼ਡ ਆ, ਇਹ ਪਾਸ ਆ ਬਕਾਇਦਾ ਡੀਟੀਓ ਦਫ਼ਤਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਇਹਦੇ ਵਾਸਤੇ ਸਾਨੂੰ ਅੱਜ ਤੱਕ ਇਹਨਾਂ ਨੇ ਕੋਈ ਇੰਸਟਰਕਸ਼ਨ ਨਹੀਂ ਦਿੱਤੀਆਂ ਕਿ ਸਾਡੇ ਕੋਲ ਆਹ ਇੰਸਟਰਕਸ਼ਨ ਨੇ, ਇਸ ਕਰਕੇ ਅਸੀਂ ਤੁਹਾਨੂੰ ਬੰਦ ਕਰਨ ਡਏ ਆ। ਇਹ ਐਡਮਿਨਿਸਟ੍ਰੇਸ਼ਨ ਜਿਹੜੀ ਆ, ਇਹ ਸਾਨੂੰ ਸੁਣਨ ਦੀ ਬਜਾਏ ਇਹ ਉਹ ਰਾਹੀ ਵਾਲੇ ਜਿਹੜੇ ਕੋਈ ਹੈਗੇ ਉਹਨਾਂ ਨਾਲ ਰਲੀ ਆ। ਸਾਡੇ ਵੀ ਦੋ ਚਾਰ ਬੰਦੇ ਆ ਜਿਹੜੇ ਉਹਨਾਂ ਕੋਲ ਕਮਿਸ਼ਨ ਲੈਣ ਡਏ ਆ ਤੇ ਸਾਡੇ ਬੰਦਿਆਂ ਨੂੰ ਹਲਾਲ ਕਰਾਉਣ ਡਏ ਆ। ਮੈਂ ਉਹਨਾਂ ਦੇ ਖਿਲਾਫ ਇਹ ਅੱਜ ਹੜਤਾਲ ਕੱਢੀ ਆ।
ਦੂਜਾ ਸਾਡਾ ਜਿਹੜਾ ਸਿਸਟਮ ਆ ਈ ਰਿਕਸ਼ਾ ਵਾਲਿਆਂ ਦਾ।
ਅੱਜ ਦਾ ਜਿਹੜਾ ਕਾਰਜਕ੍ਰਮ ਆ, ਕਾਹਦੇ ਵਾਸਤੇ ਆ?
ਪਹਿਲਾਂ ਤਾਂ ਮੈਂ ਜੀ ਆਪ ਜੀ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਕਿ ਸਾਡੇ ਆਟੋ ਵੀਰ ਚਾਲਕਾਂ ਦੀ ਆਵਾਜ਼ ਨੂੰ ਤੁਸੀਂ ਬਹੁਤ ਸੁਚੱਜੇ ਢੰਗ ਦੇ ਨਾਲ ਯਾਨੀ ਕਿ ਸ਼ਾਸਨ ਪ੍ਰਸ਼ਾਸਨ ਸਰਕਾਰਾਂ ਤੱਕ ਪਹੁੰਚਾਇਆ। ਔਰ ਇਹ ਜੋ ਮੀਟਿੰਗ ਆ ਸਾਡੀ, ਇਹ ਮੀਟਿੰਗ ਇਸ ਕਰਕੇ ਲੱਗੀ ਆ, ਕੀਤਾ ਸੀ ਇਕੱਠ ਕਿ ਜੋ ਸਾਡੇ ਪਿਛਲੇ ਦੌਰਾਨ ਕੁਝ ਟਾਈਮ ਵੀ ਐਲਾਨ ਕੀਤਾ ਸੀਗਾ ਕਿ ਆਟੋ ਡੀਜ਼ਲ ਜੋ ਕਿ ਬੰਦ ਕਰ ਦੇਣਾ, ਉਸ ਆਟੋ ਦੇ ਮਸਲੇ ਦੇ ਵਿੱਚ ਅਸੀਂ ਇਹ ਜਿਹੜਾ ਇਕੱਠ ਕੀਤਾ ਹੈ। ਹੁਣ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਕਿ ਤੁਸੀਂ ਬੈਟਰੀ ਰਿਕਸ਼ਾ ਚਲਾਉਣਾ ਵਾ ਤੇ ਇਹਨਾਂ ਦਾ ਲੱਖਾਂ ਆਟੋ ਆ, ਜੋ ਅੰਮ੍ਰਿਤਸਰ ਦੇ ਵਿੱਚ ਲੱਖ ਤੋਂ ਉੱਤੇ ਆਟੋ ਆ, ਇਹਨਾਂ ਬਾਰੇ ਰੁਜ਼ਗਾਰ ਬਾਰੇ ਕੁਝ ਸੋਚ ਕੇ 4-4 ਲੱਖ ਰੁਪਏ ਦੀ ਗੱਡੀਆਂ ਦੀ ਯਾਨੀ ਕਿ ਭਰਪਾਈ ਕਰਕੇ ਬੈਂਕਾਂ ਨੂੰ, ਤੇ ਇਹ ਮਸਾਂ ਹੀ ਸੁਰਖਰੂ ਹੋਏ ਆ, ਤੇ ਹੁਣ ਇਹ ਦੁਬਾਰਾ 4 ਲੱਖ ਰੁਪਈਏ ਫੇਰ ਤਾਰਨਗੇ। 3 ਲੱਖ ਰੁਪਈਆ ਉਹਦਾ ਰੇਟ ਕੱਢਿਆ ਖਣੀ ਇਹਨਾਂ ਨੇ ਗੱਡੀ ਦਾ ਉਹਦਾ। ਉਹ ਕਿੱਥੋਂ ਦੇਣਗੇ ਗਰੀਬ ਪਰਿਵਾਰ? ਉਹਦਾ ਪਹਿਲਾਂ ਹੀ ਕਿਸੇ ਦਾ ਘਰ ਗਹਿਣੇ ਪਾ ਕੇ ਗੱਡੀ ਲਈ ਆ, ਕਿਸੇ ਨੇ ਆਪਣੇ ਇਹ ਸੱਜਣ ਮਿੱਤਰ ਨੇ ਕੋਈ ਵਿਆਜ ਤੇ ਦੇ ਕੇ ਗੱਡੀ ਲਈ ਆ, ਕੁਝ ਫਾਈਨੈਂਸ ਬੈਂਕਾਂ ਕੋਲ ਕਰਾ ਕੇ ਗੱਡੀ ਲਈ ਆ। ਉਹ ਇਹਨਾਂ ਦੀ ਪੀੜਤ ਪਰਿਵਾਰਾਂ ਦੀ ਕੀ ਗੱਲ, ਸਰਕਾਰ ਨੂੰ ਕੋਈ ਫਿਕਰ ਨਹੀਂ, ਕਿਉਂਕਿ ਇਹਨਾਂ ਲੋਕਾਂ ਨੇ ਹੀ ਇਹਨਾਂ ਦੀ ਸਰਕਾਰ ਜੋ ਅੱਜ ਭਗਵੰਤ ਮਾਨ ਜੀ ਨੂੰ ਜੋ ਕੁਰਸੀ ਤੇ ਨਵਾਜ਼ ਕੇ ਬਿਠਾਇਆ, ਇਸ ਗਰੀਬ ਪਰਿਵਾਰਾਂ ਨੇ ਬਿਠਾਇਆ, ਜੋ ਕਿ NRI ਏਜੰਸੀਆਂ ਆਣ ਕੇ ਇੱਥੇ ਪੰਜਾਬ ਦੇ ਵਿੱਚ ਖੋਲ੍ਹ ਲੈਂਦੀਆਂ ਨੇ ਆਪਣੇ ਕਾਰੋਬਾਰ। ਉਹਨਾਂ NRI ਏਜੰਸੀਆਂ ਨੇ ਜਾਂ ਆਪਣੀਆਂ ਹੋਰ ਵਿਦੇਸ਼ੀ ਪਾਲਿਸੀਆਂ ਵਰਤ ਕੇ ਪੰਜਾਬ ਦੇ ਵਿੱਚ ਤੇ ਆਪਾਂ ਨੂੰ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਆ, ਉਹ ਵੀ ਕਰ ਰਿਹਾ ਪਰੇਸ਼ਾਨ। ਕੋਈ ਆਖੀ ਜਾਂਦਾ ਸਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਲਵਾਓ ਜੀ। ਕਿਉਂ ਲਵਾਈਏ ਜੀ? ਕਿਉਂਕਿ ਜਦ ਕਿ DDO ਦਫ਼ਤਰ ਦੇ ਵਿੱਚ ਓਨਲੀ ਰਿਕਾਰਡ ਇਸ ਦਾ ਪਰਮਿਟ ਦਿੱਤਾ ਗਿਆ, ਇਸ ਦੀ RC ਦਿੱਤੀ ਗਈ ਆ, ਇਸ ਦਾ ਐਡਰੈਸ ਪਤਾ ਯਾਨੀ ਕਿ ਪਹਿਲਾਂ ਹੀ ਰਿਕਾਰਡ ਹੈਗਾ। ਇਹ ਦੁਬਾਰਾ ਰਿਕਾਰਡ ਦੀ ਕੀ ਲੋੜ ਆ? ਪਰ ਇੱਕ ਪਰੇਸ਼ਾਨੀ ਆ, ਉਹ ਕਰੀ ਜਾ ਰਹੇ ਨੇ। ਸਟੈਂਡਾਂ ਦੇ ਉੱਤੇ ਕੁਝ ਪ੍ਰਧਾਨ ਨੇ ਜਿਹੜੇ, ਉਹ ਵੀ ਸਰਕਾਰਾਂ ਦੀ ਮਿਲੀ ਭੁਗਤ ਵਾ ਉਹਨਾਂ ਦੇ ਨਾਲ, ਕਿ ਉਹ ਪ੍ਰਸ਼ਾਸਨ ਦੇ ਨਾਲ ਵੀ ਆ, ਸਰਕਾਰਾਂ ਦੇ ਨਾਲ, ਏਜੰਸੀਆਂ ਦੇ ਨਾਲ ਵੀ ਉਹਨਾਂ ਨੇ ਆਪਣੀ ਮਿਲੀ ਭੁਗਤ ਕੀਤੀ ਹੋਈ ਆ ਉਹਨਾਂ ਦੀਆਂ। ਨਹੀਂ, ਦੇਖੋ ਜੀ, ਸਾਡੇ ਸੰਗਠਨ ਜਿਹੜਾ ਵਾ ਉਹ ਪੂਰਾ ਸਾਡੇ ਨਾਲ ਹੈਗਾ ਵਾ। ਆਟੋ ਯੂਨੀਅਨ ਡੀਜ਼ਲ ਜਿਹੜਾ ਵਾ ਉਹ ਸਾਡੇ ਨਾਲ ਹੈਗਾ, ਪਰ ਕੁਝ ਚੰਦ ਬੰਦੇ ਜਿਹੜੇ ਆ ਕਿ ਵਿੱਚੋਂ ਵਿਕ ਚੁੱਕੇ ਆ, ਉਹ ਵਿਕਣ ਦਾ ਸ਼ਰੇਆਮ ਸ਼ੋਅ ਹੋ ਚੁੱਕਾ ਵਾ। ਹਰ ਸਰਕਾਰ, ਹਰ ਬੰਦੇ ਨੂੰ, ਸਾਡੇ ਆਟੋ ਯੂਨੀਅਨ ਵਾਲੇ ਨੂੰ ਪਤਾ ਲੱਗ ਚੁੱਕਾ ਕਿ ਉਹ ਬੰਦੇ ਵਿਕ ਚੁੱਕੇ ਨੇ, ਜਦ ਕਿ ਚਾਬੀਆਂ ਹੈਂਡਓਵਰ, ਪੋਸਟਰ ਲੱਗਣ ਡਏ ਆ। ਹਾਂਜੀ, ਇਸ ਕਰਕੇ ਆਪਾਂ ਉਹ ਜਿਹੜਾ ਵਾ ਕਿ ਉਹ ਬੰਦਿਆਂ ਨੇ ਨੰਗੇ ਹੋ ਚੁੱਕੇ ਆ, ਉਹਨਾਂ ਦੇ ਮਗਰ ਹੁਣ ਕੋਈ ਨਹੀਂ ਹੈਗਾ। ਇਹ ਬਾਊ ਸ਼ਰਨਪਾਲ ਜੀ ਦੇ ਮਗਰ ਸਾਰੀ ਆਟੋ ਯੂਨੀਅਨ ਤੇ ਮੇਰਾ ਵਾਲਮੀਕ ਟਰਸਟ ਸਰ, ਆਪਣਾ ਜੋ ਧੂਣਾ ਸਾਹਿਬ ਹੈ, ਕਿ ਉਹ ਸਾਰੀ ਇਹਨਾਂ ਦੀ ਸਪੋਰਟ ਦੇ ਵਿੱਚ ਪਿੱਛੇ ਵੀ ਉਤਰਿਆ ਸੀ, ਹੁਣ ਗਾਂਹ ਵੀ ਉਤਰਦਾ ਰਹੇਗਾ। ਮੈਂ ਉਸ ਜਨਰਲ ਸਕੱਤਰ ਪੰਜਾਬ ਹੋਣ ਦੇ ਨਾਤੇ ਇਹ ਵਿਸ਼ਵਾਸਨ ਦਿਵਾਉਣਾ ਧੂਣਾ ਟਰਸਟ ਵੱਲੋਂ ਕਿ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਖੜਾਂਗੇ। ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਹੋਗੇ ਕਰ ਦਾਂਗੇ, ਖੋਲ ਦਾਂਗੇ।
ਠੀਕ ਹੈ, ਠੀਕ।
ਬੈਠੇ ਇਹੀ ਕਰ ਰਹੇ ਹਾਂ ਕਿ ਜਦੋਂ ਅਸੀਂ ਰੈਲੀਆਂ ਕਰਦੇ ਹੁੰਦੇ ਸੀ ਨਾ, ਸਾਡਾ ਡਿਸਪਲਿਨ ਜੀ ਬਾਊ ਸ਼ਰਨਪਾਲ ਜੀ ਕਰੀ ਜਾ ਨਹੀਂ ਹੁੰਦਾ ਸਟੇਜ ਦਾ ਤੇ ਸਟੇਜ ਤੋਂ ਯਾਰ ਕਰਨਾ। ਉਹ ਤਾਂ ਬਾਊ ਜੀ ਸਾਡੇ ਟਾਈਮ ਨੂੰ 1.5 ਘੰਟਾ 2 ਹੋ ਗਏ ਨੇ, ਪਰ ਮੈਂ ਪਹਿਲਾਂ ਬੋਲਣ ਲੱਗਾ ਸੀ ਉਦੋਂ ਵੀ ਇਹਨਾਂ ਦਾ ਆਪਸੀ, ਚਲੋ ਸਾਨੂੰ ਇਸ ਤੋਂ ਪਤਾ ਹੀ ਕਿ ਇੱਥੇ ਪਹਿਲੀ ਵਾਰ ਇਹਨਾਂ
ਇਹ ਭਾਵੇਂ 15।